ਤੁਸੀਂ ਵੇਖ ਰਹੇ ਹੋ Punjab ਇਸ ਵੇਲੇ, ਮੈਂ ਹਾਂ ਸੁਰਿੰਦਰ ਡੱਲਾ। ਸਭ ਤੋਂ ਪਹਿਲਾਂ ਇੱਕ ਨਜ਼ਰ Punjab ਇਸ ਵੇਲੇ ਦੀਆਂ ਚੋਣਵੀਆਂ ਤੇ ਖਾਸ-ਖਾਸ ਸਰਗਰਮੀਆਂ ਤੇ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਦਸਵੇਂ ਗੁਰੂ ਸ੍ਰੀ ਗੁਰੂ ਗੋਬਿੰਦ Singh ਜੀ ਦੀ ਜਯੰਤੀ ਮੌਕੇ ਉਹਨਾਂ ਦੇ ਸਨਮਾਨ ਵਿੱਚ ਜਾਰੀ ਕੀਤਾ ਸਿੱਕਾ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਕਿਹਾ, ਸ੍ਰੀ ਗੁਰੂ ਗੋਬਿੰਦ Singh ਜੀ ਦੀਆਂ ਸਿੱਖਿਆਵਾਂ ਤੇ ਚੱਲਣ ਦੁਨੀਆ ਭਰ ਦੇ ਲੋਕ। ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ Singh ਅਤੇ ਐਸਜੀਪੀਸੀ ਪ੍ਰਧਾਨ ਸਣੇ ਕਈ ਰਾਜਨੀਤਿਕ ਅਤੇ ਸਿੱਖ ਬੁੱਧੀਜੀਵੀ ਹੋਏ ਸ਼ਾਮਲ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ Sukhpal Singh Khaira ਨੇ ਵਧਾਈਆਂ ਆਪਣੀਆਂ ਸਰਗਰਮੀਆਂ। ਅੰਮ੍ਰਿਤਸਰ ਤੋਂ ਬਾਅਦ ਪੁੱਜੇ ਫਰੀਦਕੋਟ। ਜੈਤੋ ਦੇ ਵਿਧਾਇਕ ਮਾਸਟਰ ਬਲਦੇਵ Singh ਦੇ ਸਮਰਥਕਾਂ ਨਾਲ ਵੀ ਕੀਤੀ ਬੈਠਕ। Khaira ਨੇ ਕਿਹਾ, ਜਲਦ ਕਰਾਂਗੇ ਐਲਾਨ ਕਿੱਥੇ-ਕਿੱਥੇ ਲੜਨੀ ਹੈ ਚੋਣ ਅਤੇ ਕਿਹੜਾ-ਕਿਹੜਾ ਉਮੀਦਵਾਰ ਲੜੇਗਾ ਚੋਣ। ਦਿੱਲੀ ਤੋਂ ਅਕਾਲੀ ਦਲ ਦੇ ਵਿਧਾਇਕ ਮਨਜਿੰਦਰ Singh ਸਿਰਸਾ ਨੇ ਸਿੱਖ ਭਾਈਚਾਰੇ ਨੂੰ ਕੀਤੀ ਅਪੀਲ, ਨਾ ਦੇਖਣ ਡਾਕਟਰ ਮਨਮੋਹਨ Singh ਤੇ ਬਣੀ ਫਿਲਮ ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ। ਕਿਹਾ, ਮਨਮੋਹਨ Singh ਅੱਜ ਵੀ ਦੇਸ਼ ਦੇ ਇੱਜ਼ਤਦਾਰ ਲੀਡਰ। ਉਹਨਾਂ ਕਿਹਾ, ਪਗੜੀਧਾਰੀ ਸ਼ਖਸ ਦੀ ਸੱਚਾਈ ਦਾ ਮਜ਼ਾਕ ਉਡਾਉਣਾ ਨਿੰਦਣਯੋਗ। ਬੀਬੀ ਰਜਿੰਦਰ ਕੌਰ ਭੱਠਲ ਨੇ ਭਾਰਤੀ ਜਨਤਾ ਪਾਰਟੀ ਤੇ ਲਾਇਆ ਵੱਡਾ ਇਲਜ਼ਾਮ। ਕਿਹਾ, ਲੋਕ ਸਭਾ ਚੋਣਾਂ ਤੋਂ ਪਹਿਲਾਂ ਬੁਖਲਾ ਗਈ ਹੈ ਭਾਰਤੀ ਜਨਤਾ ਪਾਰਟੀ। ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਫਿਲਮ ਬਣਾਉਣ ਨੂੰ ਕਿਹਾ, ਇਸ ਪਿੱਛੇ ਭਾਜਪਾ ਦੀ ਸਾਜ਼ਿਸ਼। ਆਮ ਆਦਮੀ ਪਾਰਟੀ ਦੇ ਰੂਪਨਗਰ ਤੋਂ ਵਿਧਾਇਕ ਅਮਰਜੀਤ Singh ਸੰਦੋਆ ਨੇ Sukhpal Khaira ਤੇ ਲਾਇਆ ਵੱਡਾ ਇਲਜ਼ਾਮ। ਕਿਹਾ, Sukhpal Khaira ਮਿਲੇ ਨੇ ਕਾਂਗਰਸ ਅਤੇ ਅਕਾਲੀ ਦਲ ਨਾਲ, ਆਮ ਆਦਮੀ ਪਾਰਟੀ ਨੂੰ ਕਰਨਾ ਚਾਹੁੰਦੇ ਨੇ ਕਮਜ਼ੋਰ। ਖਹਿਰੇ ਨੇ ਇਲਜ਼ਾਮ ਨਕਾਰੇ। ਸ਼੍ਰੀ ਗੁਰੂ ਗੋਬਿੰਦ Singh ਜੀ ਦੇ Parkash ਪੁਰਬ ਮੌਕੇ ਅਲੌਕਿਕ ਨਗਰ ਕੀਰਤਨ ਦਾ ਪ੍ਰਬੰਧ, ਤਾਂ Punjab ਵਿੱਚ ਥਾਂ-ਥਾਂ ਤੇ ਮਨਾਈ ਗਈ ਧੀਆਂ ਦੀ ਲੋਹੜੀ। ਵੱਡੀ ਗਿਣਤੀ ਵਿੱਚ ਲੋਕ ਮਨਾ ਰਹੇ ਨੇ ਧੀਆਂ ਦੀ ਲੋਹੜੀ, ਦੇ ਰਹੇ ਨੇ ਸੁਨੇਹਾ, ਧੀਆਂ ਅਤੇ ਪੁੱਤਰ ਇੱਕ ਬਰਾਬਰ। ਤੇ ਹੁਣ ਸੁਰਖੀਆਂ ਦਾ ਵਿਸਥਾਰ ਕਰਦੇ ਹਾਂ। ਸ਼੍ਰੀ ਗੁਰੂ ਗੋਬਿੰਦ Singh ਜੀ ਦੇ 352ਵੇਂ Parkash ਦਿਹਾੜੇ ਦੇ ਮੌਕੇ ਤੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਅੱਜ ਦਿੱਲੀ ਵਿੱਚ ਇੱਕ ਵਿਸ਼ੇਸ਼ ਯਾਦਗਾਰੀ ਸਿੱਕਾ ਜਾਰੀ ਕੀਤਾ। ਕਾਬਲੇ ਜ਼ਿਕਰ ਹੈ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਰਿਹਾਇਸ਼ਗਾਹ ਵਿਖੇ ਇੱਕ ਵਿਸ਼ੇਸ਼ ਸਮਾਗਮ ਦਾ ਪ੍ਰਬੰਧ ਕੀਤਾ ਗਿਆ ਸੀ, ਜਿਸ ਵਿੱਚ ਗੁਰੂ ਜੀ ਨੂੰ ਸਮਰਪਿਤ ਯਾਦਗਾਰੀ ਸਿੱਕਾ ਜਾਰੀ ਕੀਤਾ ਗਿਆ।
ਪ੍ਰਧਾਨ ਮੰਤਰੀ ਦੀ ਦਿੱਲੀ ਸਥਿਤ ਰਿਹਾਇਸ਼ ਵਿਖੇ ਇਹ ਸਮਾਗਮ ਕਰਾਇਆ ਗਿਆ, ਜਿਸ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਗੋਬਿੰਦ Singh ਲੌਂਗੋਵਾਲ, ਸਾਬਕਾ ਪ੍ਰਧਾਨ ਮੰਤਰੀ ਡਾਕਟਰ ਮਨਮੋਹਨ Singh ਸਣੇ ਕਈ ਹੋਰ ਰਾਜਨੀਤਿਕ ਅਤੇ ਗੈਰ ਰਾਜਨੀਤਿਕ ਸ਼ਖਸੀਅਤਾਂ ਮੌਜੂਦ ਰਹੀਆਂ। ਕਾਬਲੇ ਜ਼ਿਕਰ ਹੈ, ਇਸ ਤੋਂ ਪਹਿਲਾਂ ਨਰਿੰਦਰ ਮੋਦੀ ਨੇ ਗੁਰੂ ਗੋਬਿੰਦ Singh ਜੀ ਦੇ 350ਵੇਂ Parkash ਪੁਰਬ ਮੌਕੇ ਪਟਨਾ ਸਾਹਿਬ ਵਿਖੇ ਵੱਡੇ ਸਮਾਗਮ ਦੌਰਾਨ ਇੱਕ ਡਾਕ ਟਿਕਟ ਵੀ ਜਾਰੀ ਕੀਤੀ ਸੀ। ਉਸ ਵੇਲੇ ਵੀ ਉਹਨਾਂ ਕਿਹਾ ਸੀ ਕਿ ਗੁਰੂ ਗੋਬਿੰਦ Singh ਜੀ ਨੇ ਆਪਣੇ ਸਮੇਂ ਖਾਲਸਾ ਪੰਥ ਦੀ ਸਥਾਪਨਾ ਕਰਕੇ ਪੂਰੇ ਮੁਲਕ ਨੂੰ ਇੱਕ ਸੂਤਰ ਵਿੱਚ ਪਰੋਇਆ। ਗੁਰੂ ਗੋਬਿੰਦ Singh ਜੀ ਦੇ 350ਵੇਂ ਗੁਰਪੁਰਬ ਮੌਕੇ ਨਰਿੰਦਰ ਮੋਦੀ ਨੇ ਆਪਣੇ ਭਾਸ਼ਣ ਦੌਰਾਨ ਕਿਹਾ ਕਿ ਸਾਨੂੰ ਸਾਰਿਆਂ ਨੂੰ ਗੁਰੂ ਜੀ ਦੀਆਂ ਸਿੱਖਿਆਵਾਂ ਤੇ ਚੱਲਣਾ ਚਾਹੀਦਾ ਹੈ। ਇਸ ਤੋਂ ਇਲਾਵਾ ਮੋਦੀ ਨੇ ਕਰਤਾਰਪੁਰ ਸਾਹਿਬ ਦੇ ਲਾਂਘੇ ਦੇ ਬਾਰੇ ਬੋਲਦੇ ਹੋਏ ਸ਼ਰਧਾਲੂਆਂ ਬਾਰੇ ਐਲਾਨ ਕੀਤਾ ਕਿ ਵੀਜ਼ਾ ਮੁਕਤ ਦਰਸ਼ਨਾਂ ਦੀ ਖੁੱਲ੍ਹ ਦਿੱਤੀ ਜਾਏਗੀ।
साथियों, पिछला वर्ष हमने गुरु गोविंद Singh महाराज की 350वीं जन्म जयंती वर्ष के रूप में मनाया था। सिख पंथ के इस महत्वपूर्ण अवसर को और यादगार बनाने के लिए केंद्र सरकार की तरफ से मुझे एक 350 रुपये का स्मृति सिक्का देशवासियों को समर्पित करने का सौभाग्य मिला है। अब गुरु नानक देव जी की 550वीं जन्म जयंती के समारोहों की तैयारियां भी चल रही हैं। यह हमारी सरकार का सौभाग्य है कि हमें इन दिनों पावन अवसरों पर जुड़ने का सौभाग्य विशेष रूप से मिला। सरकार ने फैसला किया है कि ये प्रकाशोत्सव देश के सभी राज्यों और केंद्र शासित प्रदेशों में तो मनाया जाएगा, पूरे विश्व भर में हमारी एम्बेसी में भी इस समारोह का आयोजन होगा। यही नहीं, आप ये भी भली भांति जानते हैं कि अब केंद्र सरकार के अथक और अभूतपूर्व प्रयास से करतारपुर कॉरिडोर बनने जा रहा है। अब गुरु नानक के बताए मार्ग पर चलने वाला हर भारतीय, हर सिख दूरबीन के बजाय अपनी आंखों से नारोवाल जा पाएगा और बिना वीजा के गुरुद्वारा दरबार साहब के दर्शन कर पाएगा। अगस्त 1947 में जो चूक हुई थी, ये उसका प्रायश्चित है। हमारे गुरु का सबसे महत्वपूर्ण स्थल सिर्फ कुछ ही किलोमीटर से दूर था, लेकिन उसे भी अपने साथ नहीं लिया गया। ये कॉरिडोर उस नुकसान को कम करने का एक प्रामाणिक प्रयास है। साथियों, गुरु गोविंद Singh जी हो या फिर गुरु नानक देव जी, हमारे हर गुरु ने न्याय के साथ खड़े होने का सबक दिया है।
उनके बताए मार्ग पर चलते हुए आज केंद्र सरकार 1984 में, 1984 में शुरू हुए अन्याय के दौर को न्याय तक पहुंचाने में जुटी है।
ਉਧਰ Punjabi ਏਕਤਾ ਪਾਰਟੀ ਦੇ ਗਠਨ ਤੋਂ ਬਾਅਦ Sukhpal Singh Khaira Punjab ਦੇ ਵੱਖ-ਵੱਖ ਲੋਕ ਸਭਾ ਹਲਕਿਆਂ ਦਾ ਦੌਰਾ ਕਰ ਰਹੇ ਨੇ। ਅੰਮ੍ਰਿਤਸਰ ਵਿੱਚ ਅਹਿਮ ਮੀਟਿੰਗਾਂ ਤੋਂ ਬਾਅਦ ਫਰੀਦਕੋਟ ਵਿੱਚ ਵੀ Sukhpal Khaira ਨੇ ਵੱਖ-ਵੱਖ ਥਾਈਂ ਵਰਕਰਾਂ ਨਾਲ ਮੀਟਿੰਗਾਂ ਕੀਤੀਆਂ। ਉਹਨਾਂ ਜੈਤੋ ਵਿਧਾਨ ਸਭਾ ਹਲਕੇ ਤਹਿਤ ਮਾਸਟਰ ਬਲਦੇਵ Singh ਨਾਲ ਮੁਲਾਕਾਤ ਕੀਤੀ ਅਤੇ ਉਹਨਾਂ ਦੇ ਸਮਰਥਕਾਂ ਨਾਲ ਵੀ ਵਿਚਾਰ ਵਟਾਂਦਰਾ ਕੀਤਾ। ਕਾਬਲੇ ਜ਼ਿਕਰ ਹੈ, Sukhpal Singh Khaira ਚਾਹੁੰਦੇ ਨੇ ਕਿ ਮਾਸਟਰ ਬਲਦੇਵ Singh ਜੇ ਵਿਧਾਇਕੀ ਤੋਂ ਅਸਤੀਫਾ ਨਾ ਵੀ ਦੇਣ, ਪਰ ਉਹ ਆਮ ਆਦਮੀ ਪਾਰਟੀ ਦੀ ਮੁੱਢਲੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਕੇ ਅਗਰ Sukhpal Khaira ਦੀ ਪਾਰਟੀ ਵਿੱਚ ਸ਼ਾਮਲ ਹੋ ਜਾਣ ਤੇ ਉਹਨਾਂ ਨੂੰ ਵੀ ਫਰੀਦਕੋਟ ਦੀ ਚੋਣ ਲੜਾਈ ਜਾ ਸਕਦੀ ਹੈ। ਕਾਬਲੇ ਜ਼ਿਕਰ ਹੈ ਕਿ ਇਹ ਸਾਰੀਆਂ ਗੱਲਾਂ ਸੰਭਾਵਨਾਵਾਂ ਦੇ ਮੱਦੇਨਜ਼ਰ ਵਿਚਾਰੀਆਂ ਜਾ ਰਹੀਆਂ ਨੇ। ਹਜੇ ਨਾ Sukhpal Khaira ਨੇ ਅਧਿਕਾਰਿਕ ਤੌਰ ਤੇ ਇਸ ਬਾਰੇ ਕਿਹਾ ਹੈ ਅਤੇ ਨਾ ਹੀ ਮਾਸਟਰ ਬਲਦੇਵ ਨੇ ਇਸ ਬਾਰੇ ਕਿਸੇ ਤਰ੍ਹਾਂ ਦੀ ਗੱਲ ਕਹੀ ਹੈ, ਪਰ ਆਉਂਦੇ ਦਿਨਾਂ ਦੇ ਵਿੱਚ ਇਹ ਸੰਭਾਵਨਾ ਬਣ ਸਕਦੀ ਹੈ ਕਿ ਮਾਸਟਰ ਬਲਦੇਵ ਅਸਤੀਫਾ ਦੇ ਦੇਣ ਅਤੇ ਲੋਕ ਸਭਾ ਦੀ ਚੋਣ ਫਰੀਦਕੋਟ ਤੋਂ ਲੜਨ। ਕੱਲ Sukhpal Khaira ਨੇ ਮਾਸਟਰ ਬਲਦੇਵ Singh ਦੇ ਸਮਰਥਕਾਂ ਨਾਲ ਵੀ ਮੁਲਾਕਾਤ ਕੀਤੀ। ਹਾਲਾਂਕਿ ਕਈ ਸਮਰਥਕ ਨਹੀਂ ਚਾਹੁੰਦੇ ਕਿ ਮਾਸਟਰ ਬਲਦੇਵ Singh ਚੋਣ ਲੜਨ, ਉਹ ਮਾਸਟਰ ਬਲਦੇਵ ਨੂੰ ਗਵਾਉਣਾ ਨਹੀਂ ਚਾਹੁੰਦੇ, ਪਰ ਮਾਸਟਰ ਬਲਦੇਵ ਨੇ ਕਿਹਾ ਕਿ ਜੇ Punjab ਦੇ ਭਲੇ ਲਈ ਚੋਣ ਲੜਨ ਵਰਗੇ ਫੈਸਲੇ ਲੈਣੇ ਪਏ ਤਾਂ ਵੱਡੀ ਗਿਣਤੀ ਵਿੱਚ ਸਮਰਥਕਾਂ ਨਾਲ ਸਲਾਹ ਮਸ਼ਵਰਾ ਕਰਕੇ ਫੈਸਲਾ ਲੈਣਗੇ। ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਅਤੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਮਨਜਿੰਦਰ Singh ਸਿਰਸਾ ਨੇ ਡਾਕਟਰ ਮਨਮੋਹਨ Singh ਅਤੇ ਕਾਂਗਰਸ ਬਾਰੇ ਜਾਰੀ ਫਿਲਮ ਦਾ ਐਕਸੀਡੈਂਟਲ ਪ੍ਰਾਈਮ ਮਿਨਿਸਟਰ ਨੂੰ ਇਸ ਕਰਕੇ ਰੱਦ ਕਰ ਦਿੱਤਾ ਹੈ ਕਿ ਇਸ ਵਿੱਚ ਉਹਨਾਂ ਨੂੰ ਡਾਕਟਰ ਮਨਮੋਹਨ Singh ਦਾ ਪਾਤਰ ਪਸੰਦ ਨਹੀਂ ਆਇਆ। ਉਹਨਾਂ ਕਿਹਾ ਕਿ ਇਸ ਨਾਲ ਡਾਕਟਰ ਮਨਮੋਹਨ Singh ਦੀ ਛਵੀ ਨੂੰ ਸੱਟ ਵੱਜ ਸਕਦੀ ਹੈ। ਉਹਨਾਂ ਨੇ ਕਿਹਾ ਕਿ ਡਾਕਟਰ ਮਨਮੋਹਨ Singh ਇੱਕ ਮਾਨਯੋਗ ਸ਼ਖਸੀਅਤ ਸਨ ਅਤੇ ਜਿਸ ਤਰ੍ਹਾਂ ਨਾਲ ਉਹਨਾਂ ਨੂੰ ਪੇਸ਼ ਕੀਤਾ ਗਿਆ, ਉਹ ਨਹੀਂ ਚਾਹੁੰਦੇ ਕਿ Punjab ਦੇ ਸਿੱਖ ਜਾਂ ਦੇਸ਼ ਦੇ ਸਿੱਖ ਜਾਂ ਦੁਨੀਆ ਦੇ ਸਿੱਖ ਇਸ ਫਿਲਮ ਨੂੰ ਦੇਖਣ। ਸੋ ਉਹਨਾਂ ਸਿੱਖਾਂ ਨੂੰ ਅਪੀਲ ਕੀਤੀ ਹੈ ਕਿ ਉਹ ਇਸ ਫਿਲਮ ਤੋਂ ਦੂਰੀ ਬਣਾ ਕੇ ਰੱਖਣ। ਉਧਰ Punjab ਦੀ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਦੀ ਜ਼ਮੀਨ ਖਿਸਕ ਰਹੀ ਹੈ, ਜਿਸ ਕਰਕੇ ਭਾਰਤੀ ਜਨਤਾ ਪਾਰਟੀ ਬੁਖਲਾ ਗਈ ਹੈ। ਬੀਬੀ ਰਜਿੰਦਰ ਕੌਰ ਭੱਠਲ ਨੇ ਕਿਹਾ ਕਿ ਬੀਜੇਪੀ ਕਾਂਗਰਸ ਦੀਆਂ ਹੀ ਫਿਲਮਾਂ ਬਣਾਉਣ ਲੱਗੀ ਹੈ। ਬੀਬੀ ਰਜਿੰਦਰ ਕੌਰ ਭੱਠਲ ਨੇ ਬੀਜੇਪੀ ਤੇ ਤਿੱਖੇ ਨਿਸ਼ਾਨੇ ਸਿੱਧੇ।
ਕੱਲ ਫਿਲਮ
ਮਰਦੇ ਹੋਏ ਅਕਾਲੀ ਆਪਣੇ ਬੀਜੇਪੀ ਵਾਲਿਆਂ ਨੂੰ ਕੋਈ ਚੀਜ਼ ਨਹੀਂ ਆਈ, ਸਾਡੀਆਂ ਹੀ ਫਿਲਮਾਂ ਬਣਾਉਣ ਲੱਗ ਗਏ। ਕੀ ਬਣਾਉਣ ਲੱਗੇ ਨੇ? ਕੀ ਫਿਲਮ ਨਿਕਲੀ ਹੈ? ਮੋਦੀ ਜੀ ਨੇ ਬਣਾਈ ਹੈ, 15 ਲੱਖ ਦੇਵਾਂਗਾ ਕਹਿ ਕੇ ਪਾਤਾ ਪੂੰਜੀਪਤੀਆਂ ਜੇਬ 'ਚ। ਇਹਦੇ ਤੇ ਨਹੀਂ ਬਣੂਗੀ।
ਕੀ ਮੈਡਮ,
ਇਹ ਕੀ ਹੈਗਾ? ਇਹਦਾ ਮਤਲਬ ਉਹਨਾਂ ਕੋਲ ਕੋਈ ਸਾਧਨ ਨਹੀਂ ਰਹਿ ਗਿਆ। ਉਹਨਾਂ ਨੇ ਸਮਝ ਲਿਆ ਕਿ ਲੋਕਾਂ 'ਚ ਉਹਨਾਂ ਦੀ ਸ਼ਾਖ ਡਿੱਗ ਗਈ ਹੈ, ਖਤਮ ਹੋ ਗਈ ਹੈ, ਤੇ ਅੱਜ ਉਹ ਟੁੱਟੀਆਂ ਫੁੱਟੀਆਂ ਗੱਲਾਂ 'ਚ ਸਾਨੂੰ ਨੁਕਤਾਚੀਨੀ ਕਰਕੇ ਇਸ ਦਾ ਸਹਾਰਾ ਲੈਣਾ ਚਾਹੁੰਦੇ ਆ, ਜਿਹਦਾ ਲੋਕਾਂ ਨੇ ਕੋਈ ਅਸਰ ਨਹੀਂ।
ਉਧਰ ਰੂਪਨਗਰ ਤੋਂ ਵਿਧਾਇਕ ਅਮਰਜੀਤ Singh ਸੰਦੋਆ ਨੇ Sukhpal Singh Khaira ਤੇ ਮੁੜ ਵੱਡਾ ਇਲਜ਼ਾਮ ਲਾ ਦਿੱਤਾ ਹੈ। ਉਹਨਾਂ ਨੇ ਕਿਹਾ ਕਿ Sukhpal Singh Khaira ਆਮ ਆਦਮੀ ਪਾਰਟੀ ਨੂੰ ਕਮਜ਼ੋਰ ਕਰਨਾ ਚਾਹੁੰਦੇ ਨੇ। ਉਹਨਾਂ ਕਿਹਾ ਕਿ Sukhpal Singh Khaira ਦਾ ਕਾਂਗਰਸ ਅਤੇ ਅਕਾਲੀ ਦਲ ਨਾਲ ਗੱਠਜੋੜ ਹੈ। ਉਹਨਾਂ ਐਚਐਸ ਫੂਲਕਾ ਦੇ ਹੱਕ ਵਿੱਚ ਗੱਲ ਕੀਤੀ ਅਤੇ ਕਿਹਾ ਕਿ ਐਚਐਸ ਫੂਲਕਾ ਐਸਜੀਪੀਸੀ ਨੂੰ Badal ਆਂ ਤੋਂ ਆਜ਼ਾਦ ਕਰਾਉਣਾ ਚਾਹੁੰਦੇ ਨੇ।
ਦੇਖੋ, ਸਾਡੀ ਆਮ ਆਦਮੀ ਪਾਰਟੀ ਨੂੰ ਐਮਐਲਏ ਬਣਾਇਆ, ਆਪੋਜੀਸ਼ਨ ਦਾ ਲੀਡਰ ਬਣਾਇਆ ਹੈ, ਉਹਨੂੰ ਕੁਰਸੀ ਚਾਹੀਦੀ ਖੁਦ ਮੁਖਤਿਆਰੀ। ਅੱਜ ਉਹਨੂੰ ਖੁਦ ਮੁਖਤਿਆਰੀ ਮਿਲ ਚੁੱਕੀ ਹੈ, ਪ੍ਰਧਾਨ ਬਣ ਗਿਆ ਆਪਣੀ ਪਾਰਟੀ ਦਾ, ਖੁਦ ਹੀ ਪ੍ਰਧਾਨ ਬਣ ਗਿਆ, ਕਿਸੇ ਨੇ ਚੁਣਿਆ ਵੀ ਹੈ ਨਹੀਂ ਉਹਨੂੰ। ਸਟੇਜ ਤੇ ਐਲਾਨ ਕਰਤਾ ਕਿ ਮੈਂ ਆਮ ਆਦਮੀ ਪਾਰਟੀ ਦਾ ਪ੍ਰਧਾਨ ਹੈਗਾ। ਠੀਕ ਹੈ ਜੀ, ਉਹ ਸਾਰਾ ਰਲ ਮਿਲ ਕੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਉਹਨਾਂ ਪਾਰਟੀ ਬਣਾਈ ਹੈ, ਪਰ ਉਹਨਾਂ ਮੇਰੇ ਹਿਸਾਬ ਨਾਲ ਕੁਝ ਵੀ 30 ਸਾਲ 'ਚ ਆਪਣੇ ਹਲਕੇ 'ਚ ਨਹੀਂ ਕਰਿਆ ਹੈਗਾ। Punjab ਦੇ ਲੋਕ ਉਹਨੂੰ ਪੁੱਛਣ ਵੀ ਜ਼ਰੂਰ ਤੇ ਆਪਣੇ ਹਲਕੇ ਤੇ 30 ਸਾਲ ਦੀ ਜਿਹੜੀ ਤੇਰੀ ਰਾਜਨੀਤੀ ਹੈ ਤੇ ਆਪਣੇ ਹਲਕੇ ਵਾਸਤਾ, ਭੁਲੱਥ ਵਾਸਤਾ ਕਿਆ ਕਰਿਆ ਹੈਗਾ। ਔਰ ਜੇ ਉਹਨੂੰ ਸ਼ੌਂਕ ਹੈ, ਠੀਕ ਹੈ ਜੀ, ਸਿਰ ਮੱਥੇ ਹੈ, ਉਹਨਾਂ ਨੇ ਪਾਰਟੀ ਬਣਾ ਲਈ ਹੈ, ਪਰ ਉਹਨੂੰ ਅਸਤੀਫਾ ਦੇ ਕੇ ਮੁੜ ਲੋਕਾਂ ਦੀ ਕਚਹਿਰੀ ਵਿੱਚ ਜਾਣਾ ਚਾਹੀਦਾ ਹੈ। ਅਗਰ ਉਹ ਇਲੈਕਸ਼ਨ ਜਿੱਤਦੇ ਹੈ ਬਹੁਮਤ ਨਾਲ, ਤਾਂ ਅਸੀਂ ਵੀ ਉਹਦੇ ਨਾਲ ਜਾ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ ਹੈ। Arvind Kejariwal ਸਾਹਿਬ ਨੇ ਇੱਥੇ ਅਸਤੀਫਾ ਦੇ ਕੇ ਦਿੱਲੀ 'ਚ ਮੁੱਖ ਮੰਤਰੀ ਦੀ ਕੁਰਸੀ ਛੱਡੀ, ਮੁੱਖ ਮੰਤਰੀ ਦੀ ਕੁਰਸੀ। ਅੱਜ Khaira ਸਾਹਿਬ ਇੱਕ ਐਮਐਲਏ ਦੀ ਕੁਰਸੀ ਨਹੀਂ ਛੱਡ ਸਕਦੇ, ਐਮਐਲਏ ਦੀ ਸੀਟ ਨਹੀਂ ਛੱਡ ਸਕਦੇ ਹੈਗੇ। ਐਮਐਲਏ ਸਾਹਿਬ, ਉਹਨਾਂ ਨੂੰ ਐਮਐਲਏ ਸ਼ਿਪ ਤੋਂ ਅਸਤੀਫਾ ਦੇਣਾ ਚਾਹੀਦਾ ਹੈ। ਜਦੋਂ ਉਹਨਾਂ ਨੇ ਆਪਣੀ ਮੈਂਬਰਸ਼ਿਪ ਤੋਂ ਅਸਤੀਫਾ ਦੇ ਦਿੱਤਾ ਹੈ, ਨਵੀਂ ਪਾਰਟੀ ਬਣਾ ਲਈ, ਤਾਂ ਉਹਨਾਂ ਨੂੰ ਨੈਤਿਕ ਦੇ ਆਧਾਰ ਤੇ ਅੱਜ ਹੀ ਐਮਐਲਏ ਸ਼ਿਪ ਤੋਂ ਅਸਤੀਫਾ ਦੇ ਕੇ ਲੋਕਾਂ ਦੀ ਕਚਹਿਰੀ ਭੁਲੱਥ ਹਲਕੇ ਜਾਣਾ ਚਾਹੀਦਾ। ਅਗਰ ਉਹ ਜਿੱਤਦੇ ਆ ਵੱਡੀ ਲੀਡ ਨਾਲ, ਸ਼ਾਇਦ ਸਾਡਾ ਮਨ ਵੀ ਉਹਦੇ ਨਾਲ ਜਾਣ ਦਾ ਬਣ ਜਾਏ ਕਿ ਇਹਨਾਂ ਨੇ ਵਾਕਈ ਕੋਈ ਚੰਗੇ ਕੰਮ ਕਰੇ ਵੇ ਆ। ਪਰ ਉਹ ਆਪਣੀ ਹਾਰ ਤੋਂ ਡਰਦਾ ਹੋਇਆ ਅਸਤੀਫਾ ਨਹੀਂ ਦਿੰਦਾ ਹੈਗਾ ਕਿ ਮੈਂ ਐਮਐਲਏ ਸ਼ਿਪ ਨਹੀਂ ਛੱਡਣੀ ਹੈ, ਤੇ ਮਾੜੀ ਗੱਲ ਕੋਈ ਹੋ ਨਹੀਂ ਸਕਦੀ ਹੈ। ਉਹ ਸਾਰਾ ਕੁਝ ਅਕਾਲੀਆਂ ਤੇ ਕਾਂਗਰਸੀਆਂ ਦਾ ਠੋਕਾ ਬਣ ਕੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਪਹੁੰਚਾਉਣ ਵਾਸਤੇ ਉਹਨਾਂ ਨੇ ਪਾਰਟੀ ਬਣਾਈ। ਦੇਖੋ, ਫੁਲਕਾ ਸਾਹਿਬ ਦਾ ਤਾਂ ਹੋਰ ਹੈ, ਉਹਨਾਂ ਨੇ ਤਾਂ ਪਹਿਲੇ ਕਹਿ ਦਿੱਤਾ ਸੀ ਕਿ ਮੈਂ ਕੇਸ ਲੜਨੇ ਹੈ। ਉਹਨਾਂ ਨੇ ਕੇਸ ਲੜੇ 84 ਦੇ ਔਰ ਸਜ਼ਾਵਾਂ ਵੀ ਦਿੱਤੀਆਂ ਜਿਹੜੇ 84 ਦੇ ਦੋਸ਼ੀ ਸੀ, ਸੱਜਣ ਕੁਮਾਰ ਵਰਗੇ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਸਿੱਖ ਜਿਹੜੀ ਐਸਜੀਪੀਸੀ ਹੈ ਉਹ ਅਕਾਲੀ ਦਲ ਤੋਂ ਮੁਕਤ ਕਰਾਣੀ ਹੈ। ਉਹਨਾਂ ਵਾਸਤੇ ਉਹਨਾਂ ਨੇ ਅਸਤੀਫਾ ਦਿੱਤਾ ਹੈ ਕਿ ਮੈਂ ਇਕੱਲੀ ਸਿੱਖ ਧਰਮ ਦੀ ਸਿਆਸਤ ਕਰਨੀ ਹੈ। ਉਹ ਸਿੱਖ ਧਰਮ ਦੀ ਸਿਆਸਤ ਕਰਦੇ ਆ, Badal ਆਂ ਤੋਂ ਐਸਜੀਪੀਸੀ ਦਾ ਛੁਟਕਾਰਾ ਕਰਾਉਣਾ ਚਾਹੁੰਦੇ ਆ ਔਰ ਨਸ਼ਿਆਂ ਦੇ ਖਿਲਾਫ Punjab 'ਚ ਲੜਾਈ ਲੜਨੀ ਹੈ। ਉਹਨਾਂ ਦੇ ਦੋ ਹੀ ਮੁੱਦੇ ਆ।
20 ਜਨਵਰੀ ਨੂੰ ਦਿੱਲੀ ਦੇ ਮੁੱਖ ਮੰਤਰੀ ਤੇ ਆਮ ਆਦਮੀ ਪਾਰਟੀ ਦੇ ਕਨਵੀਨਰ Arvind Kejariwal Punjab ਦਾ ਦੌਰਾ ਕਰ ਰਹੇ ਨੇ। ਉਹ ਉਚੇਚੇ ਤੌਰ ਤੇ ਬਰਨਾਲਾ ਵਿੱਚ ਰੈਲੀ ਕਰਨਗੇ। ਆਪ ਦੇ ਵਿਧਾਇਕਾਂ ਨੂੰ ਲੱਗਦਾ ਹੈ ਕਿ Arvind Kejariwal ਦੀ ਰੈਲੀ ਨਾਲ Punjab ਵਿੱਚ ਆਮ ਆਦਮੀ ਪਾਰਟੀ ਦੁਬਾਰਾ ਸਰਗਰਮ ਹੋਏਗੀ, ਪਰ Arvind Kejariwal ਨੇ ਬਿਕਰਮ ਮਜੀਠੀਏ ਤੋਂ ਮਾਫੀ ਮੰਗਣ ਤੋਂ ਬਾਅਦ ਆਪਣੀ ਇੱਜ਼ਤ Punjab ਦੇ ਵੋਟਰਾਂ ਦੇ ਮਨਾਂ ਵਿੱਚ ਘਟਾ ਲਈ ਹੈ। ਅਜਿਹੇ ਵਿੱਚ Arvind Kejariwal ਦੀਆਂ ਤਮਾਮ ਕੋਸ਼ਿਸ਼ਾਂ ਦੇ ਬਾਵਜੂਦ ਵੀ ਇਹ ਸੰਭਾਵਨਾਵਾਂ ਘੱਟ ਨੇ ਕਿ Punjab ਦੇ ਲੋਕ ਹੁਣ Arvind Kejariwal ਦੇ ਪਿੱਛੇ ਲੱਗਣਗੇ। Arvind Kejariwal ਤੋਂ Punjab ਦੇ ਲੋਕ ਸਭ ਤੋਂ ਪਹਿਲਾਂ ਐਸਵਾਈਐਲ ਤੇ ਉਸ ਦੇ ਸਟੈਂਡ ਦੀ ਗੱਲ ਕਰਨਗੇ, ਜਿਸ ਤੋਂ ਬਾਅਦ ਨਵੇਂ ਸਿਰੇ ਤੋਂ Arvind Kejariwal ਦਾ ਵਿਰੋਧ ਹੋ ਸਕਦਾ ਹੈ। ਉਧਰ ਚੰਡੀਗੜ੍ਹ ਵਿੱਚ ਸੀਆਈਐਸਐਫ ਦੇ ਸਥਾਪਨਾ ਦਿਵਸ ਮੌਕੇ ਇੱਕ ਮੈਰਾਥਨ ਦੌੜ ਦਾ ਪ੍ਰਬੰਧ ਕੀਤਾ ਗਿਆ। ਇਸ ਮੌਕੇ ਕਮਾਂਡੈਂਟ ਮਨਮੋਹਨ Singh ਨੇ ਦੱਸਿਆ ਕਿ ਦੌੜ ਦਾ ਮੁੱਖ ਮੰਤਵ ਹੈ ਅਸੀਂ ਫਿੱਟ ਤਾਂ ਇੰਡੀਆ ਫਿੱਟ। ਆਓ ਸੁਣਦੇ ਹਾਂ Captain ਮਨਮੋਹਨ Singh ਨੇ ਸੀਆਈਐਸਐਫ ਬਾਰੇ ਹੋਰ ਕੀ ਕੀ ਕਿਹਾ।
देखिए, सीआईएसएफ इंडिया की एक प्रीमियर फोर्स है और इनके द्वारा इंडिया के अंदर इंडस्ट्रियल एस्टेब्लिशमेंट्स, जितने हमारे एयरपोर्ट्स हैं और बहुत महत्वपूर्ण जो संस्थाएं हैं, उनकी सिक्योरिटी की जाती है। और बहुत खुशी की बात है कि सीआईएसएफ अपने 50 साल जो है वो कंप्लीट कर रहा है। 10 मार्च को इनका रेजिंग डे होना है और उसके अंदर 50वें साल की गोल्डन जुबली के अंदर जो है वो आज नॉर्थ जोन की तरफ से चंडीगढ़ के अंदर यहाँ पे वॉकाथन का प्रोग्राम रखा गया है। और चंडीगढ़ जैसे बताया कि वॉक्स के लिए, साइकिलिंग के लिए और बहुत सारी इस तरह की एक्टिविटीज़ के लिए हमेशा फेमस रहा है। और सीआईएसएफ चंडीगढ़ की तरफ से हमेशा ही जो है वो एफर्ट किया गया है कि अपनी काबिलियत का जो है वो बहुत अच्छे से पेश करते हैं सारे लोगों के सामने। तो मुझे खुशी है इस चीज़ की कि सीआईएसएफ चंडीगढ़ अपने गोल्डन जुबली समारोह के लिए ये वॉकाथन आज आयोजित कर रहा है। इसके अंदर करीब 10 किलोमीटर की वॉक जो है वो आज सीआईएसएफ के जवान जो है वो करेंगे और उनके ऑफिसर्स भी उनके साथ हैं और उसके बाद में जो फर्स्ट, सेकंड, थर्ड आएंगे, उनको कैश प्राइजेस भी दिए जाएंगे।
8 ਮਹੀਨੇ ਮਲੇਸ਼ੀਆ ਵਿੱਚ ਰਹਿਣ ਤੋਂ ਬਾਅਦ ਇੱਕ Punjabi ਨੌਜਵਾਨ ਮੁਲਕ ਵਾਪਸ ਪਰਤ ਆਇਆ ਹੈ। ਅੰਮ੍ਰਿਤਸਰ ਹਵਾਈ ਅੱਡੇ ਜ਼ਰੀਏ ਵਾਪਸ ਪਰਤੇ ਇਸ ਨੌਜਵਾਨ ਨੇ ਆਉਂਦੇ ਸਾਰ ਆਪਣੇ ਨਾਲ ਵਾਪਰੀਆਂ ਪੂਰੀਆਂ ਘਟਨਾਵਾਂ ਦਾ ਬਿਊਰਾ ਪੇਸ਼ ਕੀਤਾ। ਉਹਨਾਂ ਦੱਸਿਆ ਕਿ ਕਿਵੇਂ ਪਾਕਿਸਤਾਨੀ ਏਜੰਟ ਨੇ ਉਸ ਨਾਲ ਤਸ਼ੱਦਦ ਕੀਤਾ। ਸੋ ਪਾਕਿਸਤਾਨ ਦੇ ਇੱਕ ਏਜੰਟ ਤੇ ਤਸ਼ੱਦਦ ਦੇ ਇਲਜ਼ਾਮ ਲਾਏ ਗਏ ਨੇ।
ਭਾਜੀ, ਮੈਂ ਚੌਥੇ ਮਹੀਨੇ ਦੀ ਪਹਿਲੀ ਤਰੀਕ ਨੂੰ ਗਿਆ ਤੇ 8 ਮਹੀਨੇ ਮੈਂ ਲਾ ਕੇ ਆਇਆ ਉੱਥੇ। ਤੇ ਇਹਨਾਂ 8 ਮਹੀਨਿਆਂ ਦੇ ਵਿੱਚ ਮੇਰੀ ਬਹੁਤ ਮੰਦੀ ਹਾਲਤ ਹੋ ਗਈ ਉੱਥੇ। ਇੱਥੇ ਭਾਜੀ ਮੈਂ ਬਹੁਤ ਵਧੀਆ ਕਮਾਉਂਦਾ ਸੀ, ਬਹੁਤ ਵਧੀਆ ਖਾਂਦਾ ਪੀਂਦਾ ਸੀ। ਉੱਥੇ ਮਿਲ ਕੇ ਇੰਨਾ ਕੁ ਜ਼ਿਆਦਾ ਮੈਂ ਰੁਲ ਗਿਆ ਨਾ, ਮੇਰੇ ਫਾਦਰ ਨੇ ਮੈਨੂੰ ਪਿੰਡੋਂ ਕਰਜ਼ਾ ਚੁੱਕ ਕੇ ਫੇਰ ਪੈਸੇ ਪਾ ਕੇ ਮੈਨੂੰ ਮੰਗਾਇਆ। ਤੇ ਬਾਕੀ ਭਾਜੀ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ, ਸਾਡੇ ਕੋਲ ਤਾਂ ਬਹੁਤ ਸਾਰੇ ਕੇਸਸ ਆ ਜੀ। ਅਸੀਂ ਕੁੜੀਆਂ ਨੂੰ ਵੀ ਵਾਪਸ ਲੈ ਕੇ ਆਉਂਦੇ ਆ। ਹੁਣੇ ਅਸੀਂ 15 ਕੁ ਦਿਨ ਪਹਿਲਾਂ ਇੱਕ ਖੰਨੇ ਨੇੜੇ ਕੁੜੀ ਲੈ ਕੇ ਆਏ ਆ। ਬੱਚੀ ਕੁਆਰੀ ਸੀ ਤਾਂ ਅਸੀਂ ਪ੍ਰੈਸ ਕਾਨਫਰੰਸ ਵੀ ਨਹੀਂ ਕਰ ਪਾਉਂਦੇ। ਅਸੀਂ ਮਹੀਨੇ ਵਿੱਚ 5-6 ਲੋਕ ਵਾਪਸ ਜ਼ਰੂਰ ਲੈ ਕੇ ਆਉਂਦੇ ਆ ਔਰ ਇਹੀ ਸਾਰਿਆਂ ਦੀ ਇਹੀ ਕਹਾਣੀ ਆ ਕਿ ਏਜੰਟ ਠੱਗੀ ਕਰਦਾ ਔਰ ਕਈ ਵੱਡੇ ਦੇਸ਼ਾਂ 'ਚ ਚਲੇ ਜਾਂਦੇ ਆ, ਜਿਵੇਂ ਯੂਰਪ ਦੇ ਵਿੱਚ ਵੀ ਫਸ ਜਾਂਦੇ ਆ। ਇਹ ਇੱਕ ਬਹੁਤ ਵੱਡਾ ਮਤਲਬ ਕਿ ਸਾਰਾ ਇੱਕ ਸੰਗਠਨ ਆ, ਜਿਹੜੀ ਚੇਨ ਬਣੀ ਹੋਈ ਆ, ਉਹਨੂੰ ਤੋੜਨ ਲਈ ਤਾਂ ਸਰਕਾਰਾਂ ਤੇ ਪੁਲਿਸ ਅਹਿਮ ਭੂਮਿਕਾ ਨਿਭਾ ਸਕਦੀ ਹੈ, ਜਿਹੜੀ ਨਿਭਾਉਣੀ ਚਾਹੀਦੀ ਹੈ। Punjab ਦੀਆਂ ਮਾਵਾਂ ਆਪਦੇ ਪੁੱਤਾਂ ਨੂੰ ਇਸ ਲਈ ਜਨਮ ਨਹੀਂ ਦਿੰਦੀਆਂ ਕਿ ਵਿਦੇਸ਼ਾਂ 'ਚ ਜਾ ਕੇ ਰੁਲਣ ਤੇ ਮਰ ਜਾਣ। ਔਰ ਇਸ ਲਈ ਸਰਕਾਰ ਜ਼ਿੰਮੇਦਾਰ ਆ, ਪੁਲਿਸ ਜ਼ਿੰਮੇਦਾਰ ਆ, ਪ੍ਰਸ਼ਾਸਨ ਜ਼ਿੰਮੇਦਾਰ ਆ। ਉਹਨਾਂ ਨੂੰ ਚਾਹੀਦਾ ਕਿ ਸਖਤ ਕਦਮ ਉਠਾਏ ਜਾਣ।
ਤੇ ਹੁਣ ਗੱਲ ਲੋਹੜੀ ਦੀ ਕਰਦੇ ਹਾਂ। ਗੁਰਦਾਸਪੁਰ ਵਿੱਚ ਧੀਆਂ ਦੀ ਲੋਹੜੀ ਸਣੇ ਲੋਹੜੀ ਦਾ ਤਿਉਹਾਰ ਮਨਾਇਆ ਗਿਆ, ਜਿਸ ਵਿੱਚ ਵੱਡੀ ਗਿਣਤੀ ਵਿੱਚ ਸਥਾਨਕ ਲੋਕਾਂ ਨੇ ਸ਼ਮੂਲੀਅਤ ਕੀਤੀ। ਇਸ ਸਮਾਗਮ ਦੌਰਾਨ ਨਕਦੀ ਅਤੇ ਕੱਪੜੇ ਦੇ ਕੇ ਵੀ ਧੀਆਂ ਨੂੰ ਸਨਮਾਨਿਤ ਕੀਤਾ ਗਿਆ। ਸੋ ਕੁੱਲ ਮਿਲਾ ਕੇ ਧੀਆਂ ਦੀ ਲੋਹੜੀ ਮਨਾਈ ਗਈ।
ਲੜਕਿਆਂ ਦੀ ਲੋਹੜੀ ਦੇਖੋ, ਆਪਾਂ ਘਰ ਮਨਾਉਂਦੇ ਜੀ। ਲੜਕਾ ਹੁੰਦਾ, ਆਪਾਂ ਇੱਕ ਮਹੀਨਾ ਪਹਿਲਾਂ ਹੀ ਤਿਆਰੀ ਕਰਨ ਲੱਗ ਜਾਂਦੇ ਵੀ ਸਾਡੇ ਬੇਟਾ ਹੋਇਆ, ਸਾਡੇ ਪੋਤਾ ਹੋਇਆ, ਅਸੀਂ ਮਤਲਬ ਲੋਹੜੀ ਵੰਡਣੀ ਆ, ਤਿਆਰੀ ਕਰਨੀ ਆ। ਆਪਣੇ ਲਈ ਬੇਟੀ ਹੁੰਦੀ ਆ ਤਾਂ ਆਪਾਂ ਸੋਗ ਕਰਕੇ ਬੈਠ ਜਾਂਦੇ ਹਾਂ ਘਰ ਕਿ ਸਾਡੇ ਤਾਂ ਬੇਟੀ ਆ, ਨਹੀਂ ਸਾਡੇ ਤਾਂ ਬੇਟੀ ਆ। ਨਹੀਂ, ਅਸੀਂ ਉਹ ਚੀਜ਼ ਨੂੰ ਖਤਮ ਕਰਨਾ ਚਾਹੁੰਦੇ ਆ ਸਮਾਜ ਚੋਂ ਕਿ ਅਸੀਂ ਬੇਟੀਆਂ ਨੂੰ ਅੱਗੇ ਲੈ ਕੇ ਆ ਰਹੇ ਹਾਂ, ਅਸੀਂ ਬੇਟੀਆਂ ਦੀ ਲੋਹੜੀ ਮਨਾ ਰਹੇ ਹਾਂ।
ਸਾਡੀ ਪੰਜਵੀਂ ਲੋਹੜੀ ਹੈ ਜੀ। ਅਸੀਂ ਖੁਦ ਜਾਂਦੇ ਹਾਂ ਪਿੰਡ ਪਿੰਡ, ਪਿੰਡ ਪਿੰਡ ਜਾ ਕੇ ਅਸੀਂ ਬੱਚਿਆਂ ਨੂੰ ਲੋਹੜੀ ਮਨਾਉਂਦੇ ਹਾਂ। ਸਾਡੇ ਵਾਸਤੇ ਕੋਈ ਅਮੀਰ ਗਰੀਬ ਨਹੀਂ ਹੈਗਾ ਜੀ। ਉਹਦੇ ਵਿੱਚ ਥੋੜ੍ਹਾ ਜਿਹਾ ਗਿਫਟ ਹੁੰਦਾ ਜੀ ਸਾਡੇ ਕੋਲ, ਇੱਕ ਗਰਮ ਸੂਟ, ਸ਼ਾਲ ਹੁੰਦਾ ਇੱਕ ਛੋਟਾ ਜਿਹਾ ਬੱਚੇ ਲਈ। ਤੇ ਮਤਲਬ ਅਸੀਂ ਇਹ ਚੀਜ਼ ਦਿਖਾਉਣਾ ਚਾਹੁੰਦੇ ਹਾਂ ਵੀ ਅਸੀਂ ਦੇਖੋ ਇੱਕਦਮ ਬਦਲਾਵ ਤਾਂ ਨਹੀਂ ਕਰ ਸਕਦੇ, ਪਰ ਅਸੀਂ ਇਹ ਚੀਜ਼ ਦਿਖਾਉਣਾ ਚਾਹੁੰਦੇ ਹਾਂ ਕਿ ਬੱਚੀਆਂ ਧੀਆਂ ਨੂੰ ਅੱਗੇ ਲੈ ਕੇ ਆਓ। ਕੋਈ ਗਿਣਤੀ ਨਹੀਂ ਹੈਗੀ ਸਾਡੇ ਕੋਲ, ਕਿਉਂਕਿ ਹਰ ਸਾਲ ਅਸੀਂ ਜਿਵੇਂ 700-800 ਹਰ ਸਾਲ ਮਤਲਬ ਬੱਚਿਆਂ ਦੀ ਅਸੀਂ ਲੋਹੜੀ ਵੰਡਦੇ ਆਉਂਦੇ ਹਾਂ ਜੀ ਪਿੰਡਾਂ 'ਚ।
ਇਹਨਾਂ ਨੂੰ ਬਦਲਣ ਵਾਸਤੇ, ਸੋਚ ਜਿਹੜੀ ਬਦਲਣ ਵਾਸਤੇ ਸਭ ਤੋਂ ਪਹਿਲਾਂ ਜਿਹੜੇ ਆਪਣੇ ਲੜਕੇ ਨੇ ਉਹਨਾਂ ਦਾ ਜਿਹੜਾ ਮਾਈਂਡ ਸੈਟਅਪ ਸਹੀ ਕਰਨਾ ਪੈਣਾ ਆਪਾਂ ਨੂੰ। ਆਪਾਂ ਕਹਿੰਦੇ ਵੀ ਧੀਆਂ ਨੂੰ ਸਤਿਕਾਰ ਦਿਓ ਤੇ ਨਾਲ ਉਹਦੇ ਜਿਹੜੇ ਲੜਕੇ ਨੇ ਉਹਨਾਂ ਨੂੰ ਸੰਸਕਾਰ ਵੀ ਦਿਓ। ਜੇ ਸੰਸਕਾਰ ਅੱਛੇ ਹੋਣਗੇ ਤੇ ਫਿਰ ਆਪਾਂ ਬਰਾਬਰਤਾ ਦੀ ਗੱਲ ਕਰ ਸਕਦੇ ਹਾਂ।
ਸਭ ਤੋਂ ਪਹਿਲੀ ਗੱਲ ਤਾਂ ਜੀ ਇਹ ਜੇ ਉਪਰਾਲੇ ਹੁੰਦੇ ਰਹਿਣੇ ਚਾਹੀਦੇ ਆ, ਪਹਿਲੀ ਗੱਲ। ਦੂਸਰੀ ਗੱਲ, ਇਹ ਸੁਸਾਇਟੀ ਜਿਹੜੀ ਉਪਕਾਰ ਕੋਆਰਡੀਨੇਸ਼ਨ ਸੁਸਾਇਟੀ ਹੈ, ਸੋਸ਼ਲ ਖੇਤਰ 'ਚ, ਸਮਾਜਿਕ ਖੇਤਰ 'ਚ it has been doing a wonderful job. As we gather different sources ਤੋਂ ਜਿਵੇਂ ਪਤਾ ਲੱਗਦਾ ਕਿ ਇੱਕ ਸੈਲਫਲੈਸ ਮੈਨਰ 'ਚ ਕੰਮ ਕਰ ਰਹੇ ਆ, ਭਾਵੇਂ ਫੀਮੇਲ ਫੀਟੀਸਾਈਡ ਦਾ ਕੰਮ ਹੋਵੇ, ਭਾਵੇਂ ਬੱਚਿਆਂ ਦੀ ਲੋਹੜੀ ਦਾ ਕੰਮ ਹੋਵੇ, ਭਾਵੇਂ ਨਸ਼ਿਆਂ ਵਿਰੁੱਧ ਸੈਂਸਿਟਾਈਜੇਸ਼ਨ ਜਾਗਰੂਕਤਾ ਹੋਵੇ। ਛੋਟਾ ਜਿਹਾ ਗਰੁੱਪ ਹੈ, ਪਰ ਜਿੰਨਾ ਕੁ ਮੈਨੂੰ ਪਤਾ ਲੱਗਿਆ 11 ਸਾਲਾਂ 'ਚ ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ। 170 ਪਿੰਡਾਂ 'ਚੋਂ ਲਗਭਗ ਸ਼ਾਇਦ 68 ਪਿੰਡ ਕਵਰ ਕਰ ਚੁੱਕੇ ਹੈ। And if we see on an average ਇੱਕ ਪਿੰਡ 'ਚ 100 ਜਣਾ ਵੀ ਆਇਆ ਤਾਂ ਕਿੱਥੇ ਕਹਾਣੀ ਜਾਂਦੀ ਹੈ। ਤੇ ਇੱਕ ਬੰਦਾ ਜਦੋਂ ਸੈਂਸਿਟਾਈਜ਼ ਹੋ ਕੇ ਜਾਂਦਾ, ਅਵੇਅਰ ਹੋ ਕੇ ਜਾਂਦਾ, ਘੱਟੋ ਘੱਟ 5, 7, 10 ਬੰਦਿਆਂ ਕੋਲੇ ਗੱਲ ਜ਼ਰੂਰ ਕਰਦਾ। I suppose they have effectively hit at least 50% of district Barnala.
Amritsar ਵਿੱਚ ਵੀ ਧੀਆਂ ਦੀ ਲੋਹੜੀ ਮਨਾਈ ਗਈ ਅਤੇ ਇਸ ਮੌਕੇ ਰੰਗਾਰੰਗ ਸਮਾਗਮ ਦਾ ਵੀ ਪ੍ਰਬੰਧ ਕੀਤਾ ਗਿਆ। ਵੱਡੀ ਗਿਣਤੀ ਵਿੱਚ ਆਮ ਲੋਕਾਂ ਨੇ ਇਸ ਵਿੱਚ ਸ਼ਮੂਲੀਅਤ ਕੀਤੀ। ਤਸਵੀਰਾਂ ਖੂਬਸੂਰਤ ਨੇ। ਆਓ ਸੁਣਦੇ ਹਾਂ ਇਸ ਮੌਕੇ ਪਹੁੰਚੇ ਮਹਿਮਾਨਾਂ ਨੇ ਕੀ ਕਿਹਾ।
ਅੱਜ ਦਾ ਉਪਰਾਲਾ ਮੈਂ ਸਮਝਦਾ ਬਹੁਤ ਸੋਹਣਾ ਤੇ ਚੰਗਾ ਉਪਰਾਲਾ ਹੈ। ਡਿਪਟੀ ਕਮਿਸ਼ਨਰ ਨੇ ਤੇ ਉਹਨਾਂ ਦੀ ਸਾਰੀ ਟੀਮ ਨੇ ਬਹੁਤ ਵਧੀਆ ਤੇ ਬੜਾ ਸ਼ਲਾਘਾਯੋਗ ਇਹ ਕੰਮ ਕੀਤਾ, ਜਿਹਦੇ ਲੋਹੜੀ ਦਾ ਤਿਉਹਾਰ ਜਿਹੜਾ ਸਾਰਿਆਂ ਨੂੰ ਨਾਲ ਲੈ ਕੇ ਇੱਥੇ ਮਨਾਇਆ। ਸੋ ਮੈਂ ਸਭ ਤੋਂ ਪਹਿਲਾਂ ਜ਼ਿਲ੍ਹਾ ਪ੍ਰਸ਼ਾਸਨ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਮੁਬਾਰਕਬਾਦ ਦਿੰਦਾ, ਨਾਲ ਹੀ ਸਾਰੇ ਸ਼ਹਿਰ ਵਾਸੀਆਂ ਨੂੰ, ਸਾਰੇ Punjab ਵਾਸੀਆਂ ਨੂੰ ਅੱਜ ਦੇ ਤਿਉਹਾਰ ਦੀ ਮੁਬਾਰਕਬਾਦ ਦਿੰਦਾ।
ਸਰ, ਇੱਕ ਉਪਰਾਲਾ ਕੀਤਾ ਜਾ ਰਿਹਾ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ, ਡੀਸੀ ਸਾਹਿਬ ਵੱਲੋਂ ਵੀ ਹੈ ਕਿ ਚਾਈਨੀਜ਼ ਡੋਰ ਦੀ ਵਰਤੋਂ ਨਾ ਹੋਵੇ। ਤੁਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਕੀ ਕਹੋਗੇ?
ਮੈਂ ਕਿਹਾ ਸਾਰੇ ਮੀਡੀਆ ਨੂੰ ਇਹ ਗੱਲ ਕਹੀ ਹੈ ਕਿ ਗੁੱਡੀਆਂ ਪਤੰਗਾਂ ਉਡਾਉਣੀਆਂ ਚਾਹੀਦੀਆਂ ਨੇ, ਸਾਡੀਆਂ ਯਾਦਾਂ ਨੇ ਬੜੀਆਂ ਪੁਰਾਣੀਆਂ। ਸਾਨੂੰ ਅੱਜ ਮੈਂ ਇੱਥੇ ਪਤੰਗ ਉਡਾਈ ਆ, ਮੈਨੂੰ ਵੀ ਪੁਰਾਣੀਆਂ ਯਾਦਾਂ, ਪੁਰਾਣੇ ਦਿਨਾਂ ਦੀਆਂ ਯਾਦਾਂ ਆ ਰਹੀਆਂ ਨੇ। ਸੋ ਇਹ ਮਨਾਉਣੇ ਚਾਹੀਦੇ ਨੇ, ਪਰ ਚਾਈਨਾ ਦੀ ਡੋਰ ਦਾ ਜਿੱਥੋਂ ਤੱਕ ਸਵਾਲ ਹੈ, ਉਹਦੀ ਵਰਤੋਂ ਨਹੀਂ ਕਰਨੀ ਚਾਹੀਦੀ। ਮੈਂ ਸਾਰਿਆਂ ਨੂੰ ਅੱਜ ਦੇ ਦਿਨ ਇਹੋ ਹੀ ਮੈਸੇਜ ਦਊਂਗਾ, ਰਿਕੁਐਸਟ ਕਰੂੰਗਾ, ਜਿਹੜੇ ਪਤੰਗਾਂ ਉਡਾਉਂਦੇ ਨੇ ਉਹਨਾਂ ਦਾ ਆਪਣਾ ਫਰਜ਼ ਬਣਦਾ, ਸਾਰੇ ਬੱਚੇ ਉਹਨਾਂ ਦੇ, ਇਹਨਾਂ ਨਾਲ ਨੁਕਸਾਨ, ਇਸ ਡੋਰ ਨਾਲ ਬਹੁਤ ਵੱਡਾ ਨੁਕਸਾਨ ਹੋ ਸਕਦਾ, ਹੁੰਦਾ ਵੀ ਹੈ। ਸੋ ਇਹ ਡੋਰ ਨੂੰ ਨਹੀਂ ਵਰਤਣਾ ਚਾਹੀਦਾ।
ਸਰ ਜੀ, ਅੱਜ ਤੁਹਾਡੇ ਵੱਲੋਂ ਘੋਸ਼ਣਾ ਕੀਤੀ ਗਈ, ਆਉਣ ਵਾਲੇ ਸਮੇਂ ਦੇ ਵਿੱਚ ਹਰ ਸਾਲ ਸ਼ਹਿਰ ਵਾਸੀ ਰਲ ਕੇ ਲੋਹੜੀ ਮਨਾਉਣਗੇ, ਉਹਦੇ ਬਾਰੇ ਦੱਸੋ ਜੀ।
ਵੇਖੋ, ਵੈਸੇ ਹੀ ਸਾਡਾ ਫਰਜ਼ ਬਣਦਾ, ਜਿਹੜੇ ਲੋਕਾਂ ਦੇ ਨੁਮਾਇੰਦੇ ਆ, ਅਸੀਂ ਸਾਰਿਆਂ ਨੂੰ ਨਾਲ ਲੈ ਕੇ ਸਾਰੇ ਤਿਉਹਾਰ ਮਨਾਈਏ। ਅਸੀਂ ਜਾਂਦੇ ਵੀ ਹਾਂ ਤਿਉਹਾਰਾਂ ਤੇ। ਸੋ ਮੈਂ ਇਹੋ ਹੀ ਰਿਕੁਐਸਟ ਕਰੂੰਗਾ, ਅਗਲੇ ਸਾਲ ਅਸੀਂ ਕਰ ਵੀ ਰਹੇ ਹਾਂ, ਵੀ ਸਾਰੇ ਇਕੱਠੇ ਹੋਣ, ਸਾਰੇ ਰਲ ਕੇ ਤਿਉਹਾਰ ਮਨਾਉਣ।
ਸ਼ਹਿਰ ਵਾਸੀਆਂ ਨੂੰ ਲੋਹੜੀ ਦੀ ਵਧਾਈ ਸਰ।
ਬਹੁਤ ਬਹੁਤ ਸ਼ਹਿਰ ਵਾਸੀਆਂ ਨੂੰ ਮੈਂ ਅੱਜ ਦੀ ਲੋਹੜੀ ਦੇ ਤਿਉਹਾਰ ਤੇ ਮੁਬਾਰਕਬਾਦ ਦਿੰਦਾ।
ਲੋਹੜੀ ਦੇ ਤਿਉਹਾਰ ਦੀਆਂ ਬਹੁਤ-ਬਹੁਤ ਵਧਾਈਆਂ ਔਰ ਡਿਪਟੀ ਕਮਿਸ਼ਨਰ ਵੱਲੋਂ ਉਪਰਾਲਾ ਕੀਤਾ ਗਿਆ। ਪਹਿਲੀ ਲੋਹੜੀ ਅੰਮ੍ਰਿਤਸਰ ਦੇ ਵਿੱਚ ਪਤੰਗਬਾਜ਼ੀ ਕਰਵਾਈ ਜਾ ਰਹੀ ਹੈ ਔਰ ਇਹ ਆਸ ਕਰਦੇ ਕਿ ਅੱਗੇ ਤੋਂ ਇਹ ਜਿਹੜਾ ਰਵਾਇਤ ਹੈ, ਇਹ ਜ਼ਰੂਰ ਚੱਲੂਗੀ, ਅੱਗੇ ਵਧੂਗੀ ਹੋਰ। ਔਰ ਮੈਂ ਮੁਬਾਰਕਾਂ ਦਿੰਦਾ ਹਾਂ ਡੀਸੀ ਨੂੰ ਔਰ ਡਿਪਟੀ ਕਮਿਸ਼ਨਰ ਨੂੰ ਔਰ ਸੋਨੀ ਸਾਹਿਬ ਜਿਹੜੇ ਉਚੇਚੇ ਤੌਰ ਤੇ ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੇ ਨੇ, ਉਹਨਾਂ ਨੇ ਅੱਜ ਇਹਦਾ ਉਦਘਾਟਨ ਵੀ ਕੀਤਾ ਹੈ। ਔਰ ਇਹ ਲੋਹੜੀ ਜਿਹੜੀ ਹੈ, ਸਭ ਤੋਂ ਵੱਡੀ ਗੱਲ ਧੀਆਂ ਦੀਆਂ ਲੋਹੜੀਆਂ ਜਿਹੜੀਆਂ ਸ਼ੁਰੂ ਹੋਈਆਂ ਨੇ, ਉਹਦੇ ਨਾਲ ਆਸ ਕਰਦੇ ਸਮਾਜ ਦੇ ਵਿੱਚ ਔਰਤ ਦਾ ਜਿਹੜਾ ਰੁਤਬਾ ਆ ਉਹ ਹੋਰ ਉੱਚਾ ਹੋਏਗਾ।
ਚਾਈਨਾ ਡੋਰ ਤੇ ਅਜੇ ਤਾਈਂ ਰੋਕ ਤਰ੍ਹਾਂ ਲਾਈ ਨਹੀਂ ਗਈ।
ਮੈਂ ਦੇਖੋ, ਰੋਕ ਬਹੁਤ ਲਾ ਰਹੇ ਆ, ਪਰ ਲੋਕ ਵੀ ਇੱਕ ਗੱਲ ਨੂੰ ਸਮਝਣ, ਬੱਚੇ ਵੀ ਸਮਝਣ, ਉਹਨਾਂ ਦੇ ਮਾਪੇ ਵੀ ਸਮਝਣ, ਚਾਈਨਾ ਡੋਰ ਖਰੀਦੋ ਹੀ ਨਾ। ਜੇ ਆਪਾਂ ਖਰੀਦਾਂਗੇ ਨਹੀਂ ਤੇ ਵੇਚੂਗਾ ਕੌਣ? ਸੋ ਸਰਕਾਰ ਨੇ ਤੇ ਰੋਕ ਲਾਉਣੀ, ਸਰਕਾਰ ਲਾ ਵੀ ਰਹੀ ਆ।
Punjab ਗਵਰਨਮੈਂਟ ਆਂਹਦੀ ਹੈ ਕਿ ਵਿਧਾਨ ਸਭਾ ਦਾ ਮਸਲਾ ਨਹੀਂ, ਲੋਕ ਸਭਾ ਦਾ। ਤੁਸੀਂ ਇਸ ਬਾਰੇ ਲੋਕ ਸਭਾ ਦੇ ਵਿੱਚ ਆਵਾਜ਼ ਉਠਾਓਗੇ?
ਬਿਲਕੁਲ, ਜਿੱਥੇ ਕੋਈ ਲੋੜ ਹੋਏਗੀ ਮੈਂ ਜ਼ਰੂਰ ਉਠਾਊਂਗਾ। ਜੇ ਲੋਕ ਸਭਾ ਦੀ ਗੱਲ ਹੈ ਤਾਂ ਲੋਕ ਸਭਾ 'ਚ ਤੁਹਾਨੂੰ ਪਤਾ ਕਿ ਇਹਨਾਂ ਗੱਲਾਂ 'ਚ ਤਾਂ ਆਪਾਂ ਪਿੱਛੇ ਨਹੀਂ ਹਟਦੇ। ਔਰ ਮੈਂ ਇਹਨੂੰ ਮੇਲੇ ਨੂੰ ਚਲਾਉਣ, ਇਕੱਠਾ ਕਰਨ ਦੇ ਵਿੱਚ, ਪਤੰਗਬਾਜ਼ੀ ਕਰਾਉਣ 'ਚ ਗੁਰਜੀਤ ਹੁਣੀ ਖੜ੍ਹੇ ਨੇ ਔਰ ਸਮੁੱਚਾ ਪ੍ਰਸ਼ਾਸਨ ਲੱਗਾ ਆ ਮਨਾਉਣ ਦੇ ਵਿੱਚ। ਮੈਂ ਉਹਨਾਂ ਨੂੰ ਸਾਰਿਆਂ ਨੂੰ ਮੁਬਾਰਕਬਾਦ ਦਿੰਦਾ, ਪ੍ਰੈਸ ਨੂੰ, ਮੀਡੀਆ ਨੂੰ, ਸਾਰਿਆਂ ਨੂੰ ਵਧਾਈਆਂ। ਤੁਸੀਂ ਲੋਹੜੀ ਜਿਹੜੀ ਖੁਸ਼ੀਆਂ ਭਰਿਆ ਤਿਉਹਾਰ ਹੋਵੇ ਔਰ ਜਿਹੜੀ ਸਭ ਤੋਂ ਵੱਡੀ ਵਧਾਈ ਹੈ ਧੀਆਂ ਦੀ ਲੋਹੜੀ ਜਿਹੜੀ ਮਨਾਈ ਜਾ ਰਹੀ ਹੈ, ਬਾਹਰਲੇ ਦੇਸ਼ਾਂ 'ਚ ਵੀ ਮਨਾਈ ਜਾ ਰਹੀ ਹੈ, Punjab 'ਚ ਵੀ ਮਨਾਈ ਜਾ ਰਹੀ ਹੈ, ਅੰਮ੍ਰਿਤਸਰ 'ਚ ਵੀ ਮਨਾਈ ਜਾ ਰਹੀ ਹੈ।
ਉਧਰ ਬਰਨਾਲਾ ਵਿੱਚ ਵੀ ਲੋਹੜੀ ਦੀਆਂ ਰੌਣਕਾਂ ਵੇਖਦਿਆਂ ਹੀ ਬਣਦੀਆਂ ਸੀ। ਬਰਨਾਲਾ ਵਿੱਚ ਵੀ ਲੋਹੜੀ ਦੀਆਂ ਖੁਸ਼ੀਆਂ ਸਾਂਝੀਆਂ ਕੀਤੀਆਂ ਗਈਆਂ। ਅਸਲ ਵਿੱਚ ਲੋਹੜੀ ਦਾ ਤਿਉਹਾਰ Punjab ਦੇ ਅਮੀਰ ਵਿਰਸੇ ਨਾਲ ਸੰਬੰਧਿਤ ਹੈ, ਇਸ ਕਰਕੇ ਲੋਹੜੀ ਨੂੰ ਸਾਰੇ ਭਾਈਚਾਰੇ ਦੇ ਲੋਕ ਸਾਂਝੇ ਤੌਰ ਤੇ ਮਨਾਉਂਦੇ ਨੇ।
ਅੱਜ ਅਸੀਂ Parkash ਮੈਮੋਰੀਅਲ ਸਕੂਲ ਹੈ, ਜੋ ਕਿ ਬੱਚੇ ਜਿਹੜੇ ਸਪੈਸ਼ਲੀ ਏਬਲਡ ਬੱਚੇ ਨੇ, ਜਿਨ੍ਹਾਂ ਨੂੰ MR ਹੈ ਜਾਂ ਹੋਰ ਕੋਈ ਮੈਂਟਲ ਡਿਸੇਬਿਲਿਟੀ ਹੈ, ਤਕਰੀਬਨ ਉਰੇ 80 ਤੋਂ 100 ਬੱਚਾ ਹੈ ਇਸ ਇੰਸਟੀਟਿਊਸ਼ਨ ਵਿੱਚ। ਸਾਡੇ chairperson Paramjit Singh ji, district and session ਜੱਜ ਰੂਪਨਗਰ, ਉਚੇਚੇ ਤੌਰ ਤੇ ਪਹੁੰਚੇ ਅੱਜ ਤੇ ਅਸੀਂ ਇਹ ਲੋਹੜੀ ਦਾ ਫੰਕਸ਼ਨ ਇਹਨਾਂ ਨਾਲ ਮਨਾਇਆ। ਬੱਚੇ ਬਹੁਤ ਖੁਸ਼ ਹੋਏ ਨੇ। ਇਹ ਲੋਹੜੀ ਦਾ ਇੱਕ ਇਹੋ ਜਿਹਾ ਤਿਉਹਾਰ ਹੈ, ਖੁਸ਼ੀਆਂ ਤੇ ਖੇੜਿਆਂ ਦਾ ਹੈ। ਬੱਚਿਆਂ ਨੇ ਪਰਫਾਰਮੈਂਸਸ ਵੀ ਕੀਤੀਆਂ ਤੇ ਬੱਚਿਆਂ ਨੂੰ ਅਸੀਂ ਆਪਣੇ ਵੱਲੋਂ ਜੋ ਜੋ ਵੀ ਤਿਉਹਾਰ ਦੇ ਲੈ ਕੇ ਆਏ ਸੀਗੇ, ਮੂੰਗਫਲੀਆਂ, ਗੱਚਕ ਆਦਿ, ਅਸੀਂ ਸਾਰੀਆਂ ਵੰਡੀਆਂ, ਫਰੂਟਸ ਲੈ ਕੇ ਆਏ ਤੇ ਹੁਣ ਇਹਨਾਂ ਲਈ ਸਮੋਸੇ ਮੰਗਾਏ ਹਨ ਤੇ ਸਾਨੂੰ ਇਹੀ ਹੈ ਕਿ ਇਹ ਸੁਸਾਇਟੀ 'ਚ ਇਹ ਨਾ ਫੀਲ ਕਰਨ ਕਿ ਅਸੀਂ ਆਈਸੋਲੇਟਿਡ ਹੋ ਗਏ ਹਾਂ ਜਾਂ ਅਸੀਂ ਇਕੱਲੇ ਰਹਿ ਗਏ ਹਾਂ। ਸਾਡਾ ਫਰਜ਼ ਬਣਦਾ ਕਿ ਅਸੀਂ ਇਹਨਾਂ ਨਾਲ ਕੋਈ ਨਾ ਕੋਈ ਫੰਕਸ਼ਨ ਜ਼ਰੂਰ ਮਨਾਉਂਦੇ ਰਹੀਏ ਤਾਂ ਜੋ ਇਹਨਾਂ ਨੂੰ ਸਹਿਯੋਗ ਮਿਲ ਸਕੇ ਤਾਂ ਅਤੇ ਬਹੁਤ ਖੁਸ਼ੀ ਮਹਿਸੂਸ ਕਰ ਸਕਣ। ਤੇ ਅੱਜ ਇਸ ਮੁਬਾਰਕ ਮੌਕੇ ਤੇ ਲੋਹੜੀ ਦੇ ਫੰਕਸ਼ਨ ਅਸੀਂ ਇਹਨਾਂ ਨਾਲ ਮਨਾ ਕੇ ਬਹੁਤ ਖੁਸ਼ੀ ਮਹਿਸੂਸ ਕੀਤੀ ਤੇ ਇਹਨਾਂ ਨੂੰ ਆਸ਼ੀਰਵਾਦ ਦਿੱਤਾ।
ਸ਼੍ਰੀ ਅਨੰਦਪੁਰ ਸਾਹਿਬ ਵਿਖੇ ਵਿਰਾਸਤ ਖਾਲਸਾ ਦੇ ਨਾਮ ਤੇ ਇੱਕ ਨਵਾਂ ਰਿਕਾਰਡ ਦਰਜ ਹੋ ਗਿਆ ਹੈ, ਜਿਸ ਨੂੰ ਕਿ Limca Book of World Record ਵਿੱਚ ਵੀ ਦਰਜ ਕੀਤਾ ਗਿਆ ਹੈ। ਅਸਲ ਵਿੱਚ ਵਿਰਾਸਤ ਖਾਲਸਾ ਦੇਸ਼ ਭਰ ਵਿੱਚ ਸਭ ਤੋਂ ਵੱਧ ਦੇਖਿਆ ਜਾਣ ਵਾਲਾ ਮਿਊਜ਼ੀਅਮ ਬਣ ਗਿਆ ਹੈ। ਵਿਰਾਸਤ ਖਾਲਸਾ ਸਾਡੀ ਵਿਰਾਸਤ ਦੀ ਝਲਕ ਹੈ ਅਤੇ ਸਾਨੂੰ ਇਸ ਤੇ ਮਾਣ ਹੈ।
ਵਧੀਆ ਜੀ, ਇਹ ਸਾਡੇ ਪੁਰਾਤਨ ਇਤਿਹਾਸ ਨਾਲ ਸਾਰੇ ਜੁੜੇ ਹੋਏ, ਇਹਦੇ ਵਿੱਚ ਬਹੁਤ ਵਧੀਆ ਚਿੱਤਰਕਾਰੀ ਵੀ ਕੀਤੀ ਗਈ ਹੈ। ਸਭ ਕੁਝ ਸਾਡੇ ਇਤਿਹਾਸ ਬਾਰੇ, ਸਾਨੂੰ ਪੁਰਾਣਾ ਸਾਡਾ ਕਿੱਥੇ ਤੇ ਸਾਡਾ ਇਤਿਹਾਸ ਚਾਲੂ ਹੋਇਆ, ਕਿੱਦਾਂ ਸਿੱਖ ਧਰਮ ਦਾ ਕਿੱਦਾਂ ਕਿੱਦਾਂ ਸ਼ਹੀਦੀਆਂ ਹੋਈਆਂ, ਸਾਰਾ ਇਹਦੇ ਵਿੱਚ ਹਰੇਕ ਪਰਿਭਾਸ਼ਾ 'ਚ ਵੀ ਸਾਨੂੰ ਸੁਵਿਧਾ ਹਾਸਲ ਹੈ ਇੱਥੇ। ਕੋਈ ਇੰਗਲਿਸ਼ ਵਾਲਾ, ਉਹਨੂੰ ਇੰਗਲਿਸ਼ 'ਚ ਪ੍ਰੋਵਾਈਡ ਕੀਤੀ ਜਾਂਦੀ ਹੈ। ਜੇ ਕੋਈ Punjabi ਵਾਲਾ ਹੈ, ਘੱਟ ਪੜ੍ਹਿਆ ਲਿਖਿਆ, ਉਹਨੂੰ Punjabi ਵਿੱਚ ਸਾਰਾ ਕੁਝ ਬੜਾ ਵਧੀਆ ਦੇਖਣ ਨੂੰ ਲੱਗਦਾ ਜੀ। ਬੱਚਿਆਂ ਵਾਸਤੇ ਸਾਨੂੰ ਆਪਣੇ ਧਰਮ ਨਾਲ ਰਿਲੇਟਡ ਸਾਰੀਆਂ ਗੱਲਾਂ ਦਾ ਪਤਾ ਲੱਗਦਾ ਜੀ।
My name is Puneet Grewal. I'm from California, San Francisco, and this is my first time visiting this museum, and so far it's very beautiful and very, very well made. I recommend that everyone come see this, especially if you're not really that well versed with the history of Punjab, because it's very well made and it helps, for me, it's helped me understand a lot more about my culture and my religious background.
ਸਭ ਤੋਂ ਪਹਿਲਾਂ ਜੀ ਸਾਡੇ ਵਿਰਾਸਤ ਖਾਲਸਾ ਨਾਮ ਲਿਮਕਾ ਬੁੱਕ 'ਚ ਰਿਕਾਰਡ ਹੈ, ਸਾਨੂੰ ਮਾਣ ਵਾਲੀ ਗੱਲ ਹੈ ਤੇ ਸਾਡੇ ਸਟਾਫ ਲਈ ਸਾਰਿਆਂ ਦੀ ਸਾਨੂੰ ਬੜੀ ਖੁਸ਼ੀ ਹੈ, ਸਾਡਾ ਵਿਰਾਸਤ ਖਾਲਸਾ ਨਾਮ ਲਿਮਕਾ ਬੁੱਕ 'ਚ ਰਿਕਾਰਡ ਹੋਇਆ ਹੈ। ਹਾਂਜੀ, ਡੇਲੀ ਇੱਥੇ ਹਜ਼ਾਰਾਂ ਦੀ ਤਾਦਾਦ ਤੇ ਸੈਲਾਨੀ ਦਰਸ਼ਨ ਕਰਨ ਆਉਂਦੇ ਆ ਤੇ ਦੇਖ ਕੇ ਬੜਾ ਉਹਨਾਂ ਨੂੰ ਉਤਸ਼ਾਹ ਹੁੰਦਾ ਦੇਖਣ ਦਾ। ਜਦੋਂ ਦੇਖ ਕੇ ਵਾਪਸ ਜਾਂਦੇ ਨੇ, ਬਹੁਤ ਅੱਛਾ ਫੀਡਬੈਕ ਦੇ ਕੇ ਜਾਂਦੇ ਆ ਤੇ ਖਾਸ ਕਰ ਵਿਰਾਸਤ ਖਾਲਸਾ ਦੇਖਣ ਤੋਂ ਬਾਅਦ ਇੱਕ ਵੱਖਰਾ ਹੀ ਉਹਨਾਂ ਦਾ ਨਜ਼ਰੀਆ ਹੁੰਦਾ।
ਉਧਰ ਸ੍ਰੀ ਗੁਰੂ ਗੋਬਿੰਦ Singh ਜੀ ਦੇ Parkash ਪੁਰਬ ਦੇ ਮੌਕੇ ਤੇ ਵਿਸ਼ਾਲ ਨਗਰ ਕੀਰਤਨ ਦਾ ਪ੍ਰਬੰਧ ਕੀਤਾ ਗਿਆ। ਤਸਵੀਰਾਂ ਅੰਮ੍ਰਿਤਸਰ ਸਾਹਿਬ ਦੀਆਂ ਨੇ। ਸੋ ਅਲੌਕਿਕ ਨਗਰ ਕੀਰਤਨ ਦਾ ਨਜ਼ਾਰਾ ਇਸ ਵਕਤ ਤੁਸੀਂ ਟੈਲੀਵਿਜ਼ਨ ਸਕਰੀਨ ਤੇ ਦੇਖ ਰਹੇ ਹੋ। Parkash ਪੁਰਬ ਦੇ ਮੌਕੇ ਤੇ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਲਈ ਵੀ ਵੱਡੀ ਗਿਣਤੀ ਵਿੱਚ ਦੇਸ਼ਾਂ ਵਿਦੇਸ਼ਾਂ ਤੋਂ ਸ਼ਰਧਾਲੂ ਪੁੱਜ ਰਹੇ ਨੇ। ਇਹ ਤਸਵੀਰਾਂ ਅੰਮ੍ਰਿਤਸਰ ਸਾਹਿਬ ਦੀਆਂ ਨੇ। ਉਧਰ ਲੋਹੜੀ ਅਤੇ ਮਾਘੀ ਦੇ ਮੌਕੇ ਤੇ ਸ੍ਰੀ ਦਰਬਾਰ ਸਾਹਿਬ ਅਤੇ ਦੁਨੀਆ ਭਰ ਦੇ ਗੁਰਦੁਆਰਾ ਸਾਹਿਬਾਨਾਂ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਪੁੱਜ ਰਹੀਆਂ ਨੇ। ਇਹ ਤਸਵੀਰਾਂ ਵੀ ਸ੍ਰੀ ਦਰਬਾਰ ਸਾਹਿਬ ਦੀਆਂ ਨੇ। ਤੁਸੀਂ ਵੇਖ ਸਕਦੇ ਹੋ ਕਿੰਨੀ ਵੱਡੀ ਗਿਣਤੀ ਵਿੱਚ ਸੰਗਤਾਂ ਇੱਥੇ ਪੁੱਜੀਆਂ। ਆਓ ਸੁਣਦੇ ਹਾਂ ਸੰਗਤਾਂ ਨੇ ਕੀ ਕਿਹਾ।
ਅੱਜ ਬਹੁਤ ਖੁਸ਼ੀਆਂ ਦਾ ਦਿਨ ਆ ਰਿਹਾ ਦਿਹਾੜਾ।
ਮਾਘੀ ਦਾ ਦਿਹਾੜਾ ਆ ਰਿਹਾ। ਅੱਜ ਵੈਸੇ ਵੀ ਲੋਹੜੀ ਦਾ ਦਿਨ ਹੈ, ਬਹੁਤ ਖੁਸ਼ੀ ਦਾ ਦਿਨ ਆ ਰਿਹਾ। ਕੱਲ੍ਹ ਨੂੰ ਮਾਘੀ ਹੋਇਆ ਤੇ ਬਹੁਤ ਖੁਸ਼ੀ ਹੋਆ ਦਰਸ਼ਨ ਕਰਕੇ। ਹਰਿਮੰਦਰ ਸਾਹਿਬ ਦੂਜੀ ਵਾਰੀ ਆ ਰਿਹਾ, ਪਹਿਲਾਂ 5 ਤਰੀਕ ਨੂੰ ਆ ਕੇ ਰਹੇ, ਅੱਜ ਫਿਰ ਦਰਸ਼ਨ ਉਹਨਾਂ ਦੇ ਸਾਡੇ ਨਸੀਬ ਹੋਏ ਆ। ਹਾਂਜੀ, ਬਹੁਤ ਪਰਮਾਤਮਾ ਦਰਸ਼ਨ ਕਰਾ ਰਿਹਾ।
ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ Singh ਜੀ ਦੇ ਜਨਮ ਦਿਨ ਤੇ ਸਾਰੀਆਂ ਸੰਗਤਾਂ ਨੂੰ ਲੱਖਾਂ ਲੱਖਾਂ ਕਰੋੜਾਂ ਕਰੋੜਾਂ ਵਧਾਈਆਂ ਹੋਣ। ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰੇ, ਸਿੱਖ ਸੰਗਤ ਨੂੰ ਇਸੇ ਤਰ੍ਹਾਂ ਇਹਨਾਂ ਦੇ ਜਨਮ ਦਿਹਾੜੇ ਮਨਾਉਣ ਦਾ ਬਲ ਬਖਸ਼ੇ। ਵਾਹਿਗੁਰੂ ਸੱਚੇ ਪਾਤਸ਼ਾਹ ਕੌਮ 'ਚ ਏਕਤਾ ਇਤਫਾਕ ਬਖਸ਼ੇ, ਚੜ੍ਹਦੀ ਕਲਾ ਵਾਲੇ ਕੰਮ ਕਰਨ।
ਸਭ ਨਾਲੋਂ ਪਹਿਲਾਂ ਤਾਂ ਮੈਂ ਧੰਨ ਗੁਰੂ ਗੋਬਿੰਦ Singh ਪਾਤਸ਼ਾਹ ਜੀ ਦੇ ਪਵਿੱਤਰ ਜਨਮ ਦਿਹਾੜੇ ਦੀ ਸਾਰੀ ਕੌਮ ਨੂੰ, ਹਰੇਕ ਧਰਮ ਦੇ ਭਾਈਚਾਰੇ ਨੂੰ ਬਹੁਤ-ਬਹੁਤ ਵਧਾਈ ਦੇਣਾ ਚਾਹੁੰਦਾ। ਅੱਜ ਦਾ ਦਿਨ ਸਾਰੇ ਵਰਲਡ ਲਈ ਬਹੁਤ ਹੀ ਮਹੱਤਵਪੂਰਨ ਤੇ ਸ਼ਲਾਘਾਯੋਗ ਭਰਿਆ ਦਿਨ ਹੈ ਤੇ ਗੁਰੂ ਸਾਹਿਬ ਨੂੰ ਅਸੀਂ ਬਹੁਤ ਹੀ ਉਹਨਾਂ ਦਾ ਸ਼ੁਕਰਾਨਾ ਕਰਦੇ ਹਾਂ, ਜਿਨ੍ਹਾਂ ਨੇ ਅੱਜ ਦੇ ਦਿਨ ਸਾਨੂੰ ਇਸ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਪਵਿੱਤਰ ਸਥਾਨ ਤੇ ਦਰਸ਼ਨ ਦਿਦਾਰੇ ਕਰਨ ਲਈ ਸੱਦਿਆ ਹੈ। ਮੈਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੀ ਕੌਮ ਨੂੰ, ਹਰੇਕ ਧਰਮ ਨੂੰ ਇਹੀ ਇੱਕ ਸੁਨੇਹਾ ਦੇਣਾ ਚਾਹੁੰਦਾ ਕਿ ਆਪਦੇ ਬੱਚਿਆਂ ਨੂੰ, ਜੋ ਕਿ ਅੱਜ ਦੇ ਇਸ ਯੁੱਗ ਦੇ ਵਿੱਚ ਪਤਿਤ ਪੁਣੇ ਵੱਲ ਜਾ ਰਹੇ ਹਨ, ਨਸ਼ਿਆਂ ਦੇ ਵੱਲ ਵੱਧ ਰਹੇ ਹਨ, ਤੇ ਮਾਪਿਆਂ ਨੂੰ ਅਤੇ ਖਾਸ ਕਰਕੇ ਜਿਹੜੇ ਸਕੂਲਾਂ ਦੇ ਵਿੱਚ ਟੀਚਰ ਹੈ, ਉਹਨਾਂ ਨੂੰ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਬੱਚਿਆਂ ਨੂੰ ਵੱਧ ਤੋਂ ਵੱਧ ਗੁਰਬਾਣੀ ਨਾਲ ਜੋੜੋ, ਨਸ਼ਿਆਂ ਤੋਂ ਰਹਿਤ ਕਰੋ ਤੇ ਉਹਨਾਂ ਨੂੰ ਆਪਣੇ ਜਿਹੜੇ ਬਜ਼ੁਰਗ ਹੈ, ਜਿਹੜੇ ਪੁਰਾਣੇ ਆਪਣੇ ਆਪਾਂ ਨੂੰ ਚੰਗੀਆਂ ਚੰਗੀਆਂ ਮੰਜ਼ਿਲਾਂ ਤੇ ਪਹੁੰਚਾਉਣ ਵਾਲੇ, ਜਿਸ ਤਰ੍ਹਾਂ ਆਪਾਂ ਗੁਰੂ ਸਾਹਿਬ ਨੂੰ ਕਹਿੰਦੇ ਆ, ਉਹਨਾਂ ਦੇ ਦਿੱਤੇ ਹੋਏ ਸੁਨੇਹੇ ਤੇ ਚੱਲਣ ਦਾ ਸੁਨੇਹਾ ਬਖਸ਼ੀਏ।
ਤੇ ਸਨ ਹੁਣ ਤੱਕ ਦੀਆਂ ਸਰਗਰਮੀਆਂ। ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਨਾਲ ਫਿਰ ਮੁਲਾਕਾਤ ਹੋਏਗੀ। ਸੁਰਿੰਦਰ ਡੱਲਾ ਨੂੰ ਦਿਓ ਇਜਾਜ਼ਤ। ਧੰਨਵਾਦ।